ਤੇ ਕਿਉਂਕਿ ਖੈਰੇ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਬਾਹਰੋਂ ਆਏ ਨੇਗੇ ਸ਼ਮਰਨਜੀਤ ਜੀ ਦੇ ਮਾਰੇ ਹੈਗੇ ਆ ਉਹ ਸੁਧਾਰ ਦੇ ਵਿੱਚ ਵਿਸ਼ਵਾਸ ਨਹੀਂ ਲੱਗਦੇ ਹੈਗੇ ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ ਹੈਗਾ ਤੇ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਬਣਦੇ ਤੇ ਉਹਨਾਂ ਨੇ ਕੱਲ ਬੜਾ ਲੇਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਾਡਾ ਹੈਗਾ ਇਸ ਤੋਂ ਅੱਗੇ ਜਾ ਰਿਹਾ ਕਿਸੇ ਦਾ ਮਤav ਨਹੀਂ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਡਾਕਟਰ ਮੱਖਣ ਸਿੰਘ ਵੱਲੋਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੇ ਲਈ ਆਪਣੇ ਨਾਮਜ਼ਦਗੀ ਕਾਗਜ਼ ਭਰੇ ਗਏ ਨੇ ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਮੱਖਣ ਸਿੰਘ ਆਪਣੇ ਕਾਠ ਦੇ ਨਾਲ ਰੈਲੀ ਕਰਨ ਤੋਂ ਬਾਅਦ ਸੰਗਰੂਰ ਦੇ ਡੀਸੀ ਦਫ਼ਤਰ ਪਹੁੰਚੇ ਤਾਂ ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਗਰੂਰ ਦੇ ਵਿੱਚ ਕਾਂਗਰਸ ਦਾ ਉਮੀਦਵਾਰ ਸੁਪਾਲ ਖਹਿਰਾ ਹੈ ਜੋ ਕਿ ਬਾਹਰ ਤੋਂ ਆਇਆ ਤੇ ਲੋਕ ਉਸ ਨੂੰ ਪਸੰਦ ਨਹੀਂ ਕਰ ਰਹੇ ਉੱਥੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਉਸ ਸੰਵਿਧਾਨ ਦੇ ਵਿੱਚ ਭਰੋਸਾ ਨਹੀਂ ਰੱਖਦੇ ਜਿਸ ਦੇ ਚੱਲਦੇ ਲੋਕ ਉਹਨਾਂ ਨੂੰ ਵੀ ਪਸੰਦ ਨਹੀਂ ਕਰ ਰਹੇ ਤਾਂ ਉੱਥੇ ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਨੇ ਆਪਣੇ ਉਮੀਦਵਾਰ ਬਹੁਤ ਲੇਟ ਚੋਂ ਮੈਦਾਨ ਦੇ ਵਿੱਚ ਖੜੇ ਕੀਤੇ ਨੇ ਜਿੱਥੋਂ ਕਿ ਇਹ ਸਾਫ਼ ਹੁੰਦਾ ਹੈ ਕਿ ਬਹੁਜਨ ਸਮਾਜ ਪਾਰਟੀ ਲੋਕਾਂ ਦੇ ਮੁੱਦਿਆਂ ਨੂੰ ਅੱਗੇ ਲੈ ਕੇ ਚੱਲੇਗੀ ਤੇ ਉਹਨਾਂ ਦੀ ਇੱਜ਼ਤ ਯਕੀਨੀ ਹੈ ਇਸ ਦੇ ਨਾਲ ਹੀ ਮੱਖਣ ਸਿੰਘ ਨੇ ਇਹ ਵੀ ਕਿਹਾ ਕਿ ਜਿਵੇਂ ਕਿ ਸੰਗਰੂਰ ਦੇ ਵਿੱਚ ਇੰਡਸਟਰੀ ਨਹੀਂ ਹੈ ਤਾਂ ਉਹ ਇੰਡਸਟਰੀ ਇੱਥੇ ਲੈ ਕੇ ਆਉਣਗੇ ਤੇ ਬੱਚਿਆਂ ਦੇ ਲਈ ਪੜ੍ਹਾਈ ਦੇ ਲਈ ਵੀ ਉਹ ਯਤਨ ਕਰਨਗੇ ਅਸਲ ਇਹ ਕਾਗਜ਼ 'ਤੇ ਨਾ ਆਉਣਗੇ ਕੀ ਕਹਿਣਾ ਚਾਹੋ ਅੱਜ ਮੈਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਜੋਂ ਲੋਕ ਸਭਾ ਸੰਗਰੂਰ ਤੋਂ ਕਾਗਜ਼ ਦਾਖਲ ਕੀਤੇ ਆ ਮੇਰੇ ਬਹੁਜਨ ਸਮਾਜ ਪਾਰਟੀ ਦੇ ਸੈਕਟਰੀ ਸਾਥ ਗੁੰਮਤੀ ਵਿੱਚ ਸਾਥੀ ਆਏ ਸਾਰੇ ਮੇਰੀ ਸੁਬੇ ਦੀ ਟੀਮ ਆਈ ਹੈਗੀ ਸੁਬੇ ਦੇ ਸਾਡੇ ਜਨਰਲ ਸਕੱਤਰ ਜਮਕੌਰ ਸਿੰਘ ਵੀ ਰਾਏ ਨੇ ਸਾਡੇ ਸੁਬੇ ਦੇ 77 ਦਰਸ਼ਨ ਸਿੰਘ ਜੀ ਨੂੰ ਸਾਡੇ ਸੁਬੇ ਦੇ ਪ੍ਰਿਭਾ ਕਮੇਟੀ ਮੈਂਬਰ ਮਾਸਟਰ ਅਮਰਜੀਤ ਸਿੰਘ ਜੀ ਸਾਡੇ ਤਿੰਨਾਂ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਸਰਜੀਤ ਸਿੰਘ ਖੇੜੀ ਸਰਦਾਰ ਅਮਰੀਕ ਸਿੰਘ ਕੈਂਥ ਸ਼੍ਰੀ ਸੰਸਾਧਨ ਸਾਰੀ ਜੀ ਤੇ ਨੌਵੇਂ ਹਲਕਿਆਂ ਦੇ ਪ੍ਰਧਾਨ ਸਾਡੇ ਜਿਹੜੇ ਹੈਗੇ ਉਹਨਾਂ ਨੇ ਮੇਰਾ ਸਾਥ ਦਿੱਤਾ ਤੇ ਅਸੀਂ ਪਹਿਲਾ ਸਭ ਤੋਂ ਪਹਿਲਾਂ ਮੈਜੂਰ ਹੋਟਲ ਚ ਜੋ ਤੋਰੀ ਰੋਡ ਦੇ ਉੱਤੇ ਆ ਉੱਥੇ ਇਕੱਠੇ ਹੋਏ ਉੱਥੇ ਕਰਾਇਦੀ ਕੀਤੀ ਉਦੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਆ ਕੇ ਜਿਹੜਾ ਹੈਗਾ ਸਫਲਤਾਪੂਰਵਕ ਨਾਮਜ਼ਦਗੀ ਕਾਰਜ ਦਰਪੂਰ ਕਰ ਲਿੱਤੇ ਨੇ ਤੇ ਇਸ ਤੋਂ ਬਾਅਦ ਜੀ ਸਾਰੇ ਸ਼ਹਿਰ ਦਾ ਰੌਣ ਲਾ ਰਹੇ ਆ ਕਿ ਤੇ ਮੈਂ ਇਹ ਦਸਵਾਂ ਚੋਣ ਤੇ ਬਹੁਜਨ ਸਵਾਜ ਪਾਰਟੀ ਇਕੱਲੇ ਪੰਜਾਬ ਵਿੱਚ ਨਹੀਂ ਪੂਰੇ ਭਾਰਤ ਵਿੱਚ ਆਪਣੇ ਬਲਬੂਤੇ ਦੇ ਉੱਤੇ ਜਿਹੜਾ ਇੱਥੋਂ ਦਾ ਮੰਨੂਵਾਦੀ ਸਿਸਟਮ ਹੈ ਜਿਹੜਾ ਇੱਥੋਂ ਦਾ سرمایہਦਾਰੀ ਨਿਜਾਮ ਹੈ ਉਹਦੇ ਖਿਲਾਫ ਜਿਹੜੀ ਕਿਉਣਾ ਲੜ ਰਹੀ ਹੈ ਤੇ ਇਹ ਜਿਹੜੀ ਸ਼ੰਗੂਰ ਲੋਕ ਸਭਾ ਸੀਟ ਹੈ ਇਹ ਬੜੀ ਹੌਟ ਸੀਟ ਹੈ ਜੀ ਇੱਥੇ ਜਿੰਨੇ ਵੀ ਕੈਂਡੀਡੇਟ ਮੇਰੇ ਖਿਲਾਫ ਖੜੇ ਆ ਉਹ ਸਾਰੇ ਰਜਵਾੜਾ ਸ਼ਾਇਦ ਇਹਨਾਂ ਸੰਬੰਧਿਤ ਰੱਖਦੇ ਆ ਕਿ ਮੈਂ ਇੱਕ ਗਰੀਬਾਂ ਦੇ ਘਰਾਂ ਤੋਂ ਪੈਦਾ ਹੋਇਆ ਜਿਹੜਾ ਦਲ ਸਮਾਜ ਦਾ ਮੁੰਡਾ ਇਹਨਾਂ ਸਾਰੇ ਰਜਵਾੜਿਆਂ ਨੂੰ ਜਿਹੜਾ ਹੈਗਾ ਤੁਹਾਨੂੰ ਚਾਹਤ ਹੈਗਾ ਇਹਨਾਂ ਨੂੰ ਸਾਰਿਆਂ ਨੂੰ ਪੜਨੇ ਪਾ ਦੇਵਾਂਗੇ ਤੇ ਇਹ ਜਿਹੜਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਜਿਹੜੀ ਜਿੱਤ ਉਹ ਪੱਕੀ ਹੈ। ਡਾ ਸਾਹਿਬ ਕੀ ਦਾ ਮੁਕਾਬਲਾ ਕੀਹਦੇ ਨਾਲ ਮੰਨਦੇ ਤੁਸੀਂ ਜੀ? ਨਹੀਂ ਨਹੀਂ ਸਾਡਾ ਮੁਕਾਬਲਾ ਤਾਂ ਜਿਹੜਾ ਹੈਗਾ ਹਾਥੀ ਸਾਰਿਆਂ ਤੋਂ ਅੱਗੇ ਜਾ ਰਿਹਾ ਲੋਕ ਸਭਾ ਸੰਗਰੂਰ ਦੇ ਉੱਤੇ ਤੇ ਕਿਉਂਕਿ ਖੈਰੇ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਬਾਹਰੋਂ ਆਏ ਨੇਗੇ। ਸਿਮ ਸਮਰਨਜੀਤ ਜਿਹੜੇ ਮਾਰਿਆ ਹੈਗੇ ਆ ਉਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਲੱਗਦੇ ਹੈਗੇ। ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ ਹੈਗਾ। ਤੇ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਬਣਦੇ ਤੇ ਉਹਨਾਂ ਦੇ ਕੱਲ ਬੜਾ ਲੇਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਾਡਾ ਹੈਗਾ ਉਸ ਤੋਂ ਅੱਗੇ ਜਾ ਰਿਹਾ ਕਿਸੇ ਨਾ ਮੁਕਾਬਲਾ ਨਹੀਂ ਹਾਥੀ ਅੱਗੇ ਜਾ ਰਿਹਾ ਕਿਹ ਕਿ ਮੁੱਦੇ ਰਹਿਣਗੇ ਆ ਬੜਾ ਹਾਂਜੀ ਕਿਹ ਕਿ ਮੁੱਦੇ ਰਹਿਣਗੇ ਸੰਗਰੂਰ ਸ਼ਹਿਰ ਮੁੱਦੇ ਸ਼ਹਿਰ ਦੇ ਲੋਕਲ ਮੁੱਦੇ ਜਿਹੜਾ ਹੈਗਾ ਸੰਗਰੂਰ ਜ਼ਿਲ੍ਹਾ ਹੈਗਾ ਐਜੂਕੇਸ਼ਨ ਪੱਖੋਂ ਬਹੁਤ ਖਾਸ ਕਰਕੇ ਜਿਹੜੀਆਂ ਕੁੜੀਆਂ ਦੀ ਪੜ੍ਹਾਈ ਵੱਲੋਂ ਬਹੁਤ ਪਛੜਿਆ ਹੋਇਆ ਹੈਗਾ ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਹੈਗੀ ਮੈਂ ਲੋਕ ਸਭਾ ਜਿੱਤ ਕੇ ਇੱਕ ਕੁੜੀਆਂ ਦੀ ਐਜੂਕੇਸ਼ਨ ਵਾਸਤੇ ਇਹ ਵੱਡੀ ਇੰਡਸਟਰੀ ਵਾਸਤੇ ਜਿਹੜਾ ਜਾ ਰਿਹਾ ਹੈ ਕਿ ਆਪਣਾ ਆਪਣਾ ਪ੍ਰਬੰਧ ਕਰਾ। ਠੀਕ ਹੈ। ਸੰਗਰੂਰ ਤੋਂ ਕੀਰਤੀ ਦੀ ਰਿਪੋਰਟ ਔਨ 에ਅਰ।